ਮਾਮਲਾ ਇਹ ਜੀ, ਅਸੀਂ ਖਾਣਾ ਖਾ ਰਹੇ ਸੀਗੇ ਅਤੇ ਉਸ ਦੌਰਾਨ ਦੋ ਲੜਕੇ ਆਏ ਅਤੇ ਅਸੀਂ ਪੁੱਛਿਆ ਕਿ ਕੀ, ਹਾਂਜੀ ਦੱਸੋ ਜੀ। ਉਹਨਾਂ ਨੇ ਨੌ ਨੌ ਫੁੱਟ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਇੱਕ ਹਜ਼ਾਰ ਤਰਵੰਜਾ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ ਏ ਆਈ ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਐਸਐਸਐਫ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ।
ਸੜਕ ਸੁਰੱਖਿਆ ਫੋਰਸ ਦੇ ਚੌਵੀ ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਦਾਤ ਸੀਗੇ ਉਹਨਾਂ ਕੋਲ, ਠੀਕ ਹੈ, ਅਤੇ ਉਹ ਆ ਕੇ ਉਹ ਸਿੱਧੇ ਹੀ ਸਾਡੇ 'ਤੇ ਮਾਰਨ ਲੱਗ ਪਏ ਕਿ ਤੁਹਾਡੇ ਕੋਲ ਜੋ ਪੈਸੇ ਹੈਗੇ ਸਭ ਕੁਝ ਕੱਢ ਕੇ ਇੱਥੇ ਰੱਖ ਦਿਓ।
ਕਿੰਨੀ ਪੇਮੈਂਟ ਸੀ ਸਰ?
ਪੇਮੈਂਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਸੀਗਾ। ਗ੍ਰੇ ਰੰਗ ਦੀ ਐਕਟਿਵਾ ਸੀਗੀ, ਠੀਕ ਹੈ ਜੀ।
ਕੋਈ ਨੰਬਰ?
ਨੰਬਰ ਉਹਨਾਂ ਨੇ ਬਲੈਕ ਕੀਤਾ ਹੋਇਆ, ਕੁਛ ਨਹੀਂ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ?
ਅਤੇ ਉਹ ਉੜ ਕੇ ਉਹ ਸਿੱਧੇ ਹੀ ਚਲੇ ਗਏ, ਜਲੰਧਰ ਵੱਲ ਨੂੰ ਗਏ।
ਅਤੇ ਤੁਹਾਡੇ ਕੋਲ ਸਿੱਧੇ ਅੰਦਰ ਆ ਗਏ?
ਹਾਂ, ਸਿੱਧੇ ਹੀ ਅੰਦਰ ਆ ਗਏ।
ਅਤੇ ਮਾਰ ਤੋੜ ਕੀ, ਤੋੜ ਭੰਨ ਕੀਤੀ?
ਇੱਕ ਕੁਰਸੀ, ਹਾਂਜੀ ਹਾਂਜੀ, ਉਹ ਸਾਡੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉੱਪਰ ਅਸੀਂ।
ਮੰਗ ਰੱਖਦੇ ਆਪਾਂ।
ਇਹ ਜੀ ਹੁਣ ਸਭ ਦੇ ਨਾਲ ਹੀ ਆ, ਇਹ ਪੁਲਿਸ ਨੇ ਜਦ ਸਾਥ ਦੇ ਰਹੀ ਹੈ, ਹੁਣ ਪੁਲਿਸ ਦੇ ਵੀ ਹੁਣ ਨੌ ਨੌ ਫੁੱਟੇ ਡਾਂਗ ਉਹਨਾਂ ਕੋਲ ਵੀ ਵਿਚਾਰੇ ਕੀ ਕਰਨਗੇ।
ਤੁਸੀਂ ਕੋਈ ਪੈਰਵਾਈ ਕੀਤੀ ਪਿੱਛੇ ਜਾ ਕੇ?
ਹਾਂਜੀ, ਪਿੱਛੇ ਜਾ ਕੇ ਆਏ ਆ, ਉਹਨਾਂ ਨੇ ਡਾਂਗ ਸੀਗੀਆਂ, ਉਹਨਾਂ ਪਿੰਡਾਂ ਪਿੰਡਾਂ ਵਿੱਚੋਂ ਨਿਕਲ ਕੇ ਉਹ ਨੱਠ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।